ਦੋਸਤੋ, ਕੋਲਾ ਆਪਾਂ ਬਹੁਤ ਜਗ੍ਹਾ ਇਸਤੇਮਾਲ ਕਰਦੇ ਹਾਂ, ਈਂਧਨ ਦੇ ਰੂਪ ਵਿੱਚ, ਬਿਜਲੀ ਦੇ ਰੂਪ ਵਿੱਚ ਜਾਂ ਹੋਰ ਵੀ ਕਈ ਚੀਜ਼ਾਂ ਦੇ ਕੰਮ ਆਉਂਦਾ ਹੈ। ਪਰ ਉਹ ਕੋਲਾ ਕੱਢਿਆ ਕਿਵੇਂ ਜਾਂਦਾ ਹੈ, ਉਹ ਕੋਲੇ ਨੂੰ ਕੱਢਣ ਦੇ ਪਿੱਛੇ ਕਿੰਨੀ ਮਿਹਨਤ ਲੱਗੀ ਹੁੰਦੀ ਹੈ, ਤੁਸੀਂ ਅੱਜ ਆਹ ਵੀਡੀਓ ਵਿੱਚ ਦੇਖੋਗੇ। ਆਹ ਵੀਡੀਓ ਵਿੱਚ ਤੁਸੀਂ ਦੇਖੋ ਵੀ ਇੱਕ ਬਹੁਤ ਵੱਡਾ ਪਹਾੜ ਹੈ ਤੇ ਉਸ ਪਹਾੜ ਦੇ ਵਿੱਚ ਇੱਕ ਸੁਰੰਗ ਬਣੀ ਹੋਈ ਹੈ ਤੇ ਇਹ ਸੁਰੰਗ ਦੀ ਜਿਹੜੀ ਤੁਸੀਂ ਗਹਿਰਾਈ ਵੇਖ ਕੇ ਨਾ ਹੈਰਾਨ ਹੋ ਜਾਓਗੇ ਵੀ ਇੰਨੀ ਗਹਿਰਾਈ ਦੇ ਵਿੱਚੋਂ ਇਹ ਲੋਕ ਕੋਲਾ ਕੱਢ ਕੇ ਲੈ ਕੇ ਆਉਂਦੇ ਆ। ਕਿਵੇਂ ਇੱਕ ਸੁਰੰਗ ਬਣੀ ਹੋਈ ਹੈ ਤੇ ਉਸ ਸੁਰੰਗ ਦੇ ਵਿੱਚ ਇੱਕ ਇਨਸਾਨ ਦੇ ਲੰਘਣ ਜੋਗੀ ਹੀ ਜਗ੍ਹਾ ਬਣੀ ਹੋਈ ਹੈ, ਜਿਹਨੂੰ ਵੇਖ ਕੇ ਨਾ ਸੱਚੀ ਬਹੁਤ ਡਰ ਲੱਗਦਾ। ਮਾੜੇ ਬੰਦੇ ਦਾ ਤਾਂ ਇੱਥੇ ਦਿਲ ਵੀ ਨਾ ਪਵੇ ਅੰਦਰ ਜਾਣ ਦਾ, ਪਰ ਦੇਖੋ ਬੰਦੇ ਨੂੰ ਮਜਬੂਰੀ ਕਰਕੇ ਮਿਹਨਤ ਕਰਨੀ ਪੈਂਦੀ ਹੈ, ਕੰਮ ਕਰਨਾ ਪੈਂਦਾ ਹੈ। ਤੇ ਆਹ ਵੀਡੀਓ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਕਿਵੇਂ ਅੱਗੇ ਦੀ ਅੱਗੇ ਸੁਰੰਗਾਂ ਬਣੀਆਂ ਹੋਈਆਂ, ਨਿੱਕੀਆਂ ਨਿੱਕੀਆਂ ਸੁਰੰਗਾਂ ਨੇ ਜਿੱਥੋਂ ਇਹ ਵਿਚਾਰੇ ਕੋਲਾ ਕੱਢ ਕੇ ਲੈ ਕੇ ਆਉਂਦੇ ਆ। ਤੇ ਤੁਸੀਂ ਇਹਦੇ ਵਿੱਚ ਨਾ ਦੇਖੋਗੇ ਵੀ ਕਈ ਜਗ੍ਹਾ ਦੇ ਉੱਤੇ ਨਾ ਲੱਕੜਾਂ ਵੀ ਲਾਈਆਂ ਹੋਈਆਂ ਵੀ ਜਿਹੜੀ ਉੱਪਰੋਂ ਪਹਾੜ ਡਿੱਗੇ ਨਾ, ਰਸਤਾ ਬੰਦ ਨਾ ਹੋਵੇ। ਤੇ ਬਹੁਤ ਲੋਕਾਂ ਦੀ ਇਹਨਾਂ ਖਾਨਾਂ ਦੇ ਵਿੱਚ, ਜਿਹੜੀਆਂ ਕੋਲੇ ਦੀਆਂ ਖਾਨਾਂ ਹੁੰਦੀਆਂ, ਉਹਦੇ ਵਿੱਚ ਜਾਨ ਵੀ ਚਲੀ ਜਾਂਦੀ ਆ ਬਹੁਤ ਲੋਕਾਂ ਦੀ। ਕਿਵੇਂ ਅੱਗੇ ਦੀ ਅੱਗੇ ਸੁਰੰਗ ਬਣੀ ਹੋਈ ਆ ਇੱਕ ਪਹਾੜ ਦੇ ਵਿੱਚ, ਪਤਾ ਨਹੀਂ ਕਿੰਨੇ ਅੱਗੇ ਜਾਂਦੇ ਹੋਣਗੇ ਇਹ ਤੇ ਅੱਗਿਓਂ ਜਾ ਕੇ ਕੋਲਾ ਕੱਢ ਕੇ ਲੈ ਕੇ ਆਉਂਦੇ ਆ। ਆਹ ਦੇਖੋ ਤੁਸੀਂ ਕਿਵੇਂ ਲੱਕੜਾਂ ਲੱਗੀਆਂ ਹੋਈਆਂ ਕਿ ਇੱਥੇ ਉੱਪਰੋਂ ਡਿੱਗੇ ਨਾ, ਮਤਲਬ ਰਸਤਾ ਬੰਦ ਨਾ ਹੋਵੇ। ਤੇ ਅੱਗੇ ਦੀ ਅੱਗੇ ਦੇਖੋ ਛੋਟੀਆਂ-ਛੋਟੀਆਂ ਸੁਰੰਗਾਂ ਬਣਦੀਆਂ ਜਾ ਰਹੀਆਂ ਨੇ। ਕਿੱਥੋਂ ਕਿੱਥੋਂ ਇਹ ਕੋਲਾ ਕੱਢ ਕੇ ਲੈ ਕੇ ਆਉਂਦੇ ਆ, ਕਿੰਨੀ ਮਿਹਨਤ ਕਰਦੇ ਆ। ਯਾਰ ਸੱਚੀ ਹੈਰਾਨ ਹੋ ਗਿਆ ਚੀਜ਼ ਵੇਖ ਕੇ। ਤੇ ਆਹ ਤੁਸੀਂ ਦੇਖੋ ਵੀ ਜਿਹੜੇ ਜਾਨਵਰ ਹੁੰਦੇ ਆ ਇੱਥੇ, ਜਾਨਵਰਾਂ ਦੇ ਉੱਤੇ ਕੋਲੇ ਨੂੰ ਲੱਦ ਕੇ ਬਾਹਰ ਕੱਢਿਆ ਜਾਂਦਾ, ਕਿਉਂਕਿ ਕਾਫੀ ਲੰਮੀ ਵਾਟ ਹੋ ਜਾਂਦੀ ਹੈ ਤੇ ਇੰਨੀ ਲੰਮੀ ਵਾਟ ਦੇ ਵਿੱਚੋਂ ਕੋਲਾ ਬਾਹਰ ਲਿਜਾਣਾ ਬਹੁਤ ਔਖਾ ਹੁੰਦਾ ਹੈ। ਇਸ ਕਰਕੇ ਇੱਥੇ ਜਾਨਵਰਾਂ ਦਾ ਇਸਤੇਮਾਲ ਹੁੰਦਾ ਹੈ। ਆਹ ਦੇਖੋ ਤੁਸੀਂ, ਜਿਹੜੇ ਵੀਰ ਅੰਦਰ ਮਿਹਨਤ ਕਰਦੇ ਆ, ਅੰਦਰ ਜਾ ਕੇ ਕੋਲੇ ਨੂੰ ਕੱਢ ਕੇ ਲੈ ਕੇ ਆਉਂਦੇ ਆ, ਉਹ ਦੇਖੋ ਜਮਾਂ ਲਾਸਟ ਦੇ ਵਿੱਚ ਅੱਗੇ ਸੁਰੰਗ ਦੇ ਵਿੱਚ ਹੁੰਦੇ ਆ, ਕੋਲੇ ਨੂੰ ਪੱਟਦੇ ਆ ਜਿਹੜੇ ਬਾਹਰ ਕੱਢਦੇ ਆ। ਤੇ ਇਹਨਾਂ ਲੋਕਾਂ ਦੀ ਮਿਹਨਤ ਨੂੰ ਕੋਈ ਨਹੀਂ ਵੇਖਦਾ, ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਕੋਲੇ ਨੂੰ ਕੱਢਣ ਪਿੱਛੇ ਕਿੰਨੀ ਮਿਹਨਤ ਲੱਗੀ ਹੁੰਦੀ ਹੈ। ਸਾਰੇ ਜਾਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ।